ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਤੇ ਆਪਣੀ ਕਲੋਨੀ ਸੁੱਕ ਗਈ ਬਾਈ ਹੁਣ, ਤੇ ਪੂਰਾ ਫਰਸ਼ ਡਰਾਈ ਹੋ ਗਿਆ, ਤੇ ਜਾਨਵਰ ਆਪਾਂ ਛੱਡਾਂਗੇ ਅੱਜ ਵਿੱਚ। ਤੇ ਦੇਖੋ, ਬਿਲਕੁਲ ਬਿਲਕੁਲ ਖਾਲੀ ਪਈ ਹੈ, ਸਾਰੇ ਜਾਨਵਰ ਇਹ 'ਚ ਨੇ। ਤੇ ਇਹ 'ਚ ਆਪਾਂ ਕੋਕਟਲ ਦਾ ਪੇਅਰ ਤੇ ਪੱਠੇ ਜਿਹੜੇ ਬੱਚੇ ਨੇ, ਜਿਨ੍ਹਾਂ ਦੇ ਖੰਭ ਘੱਟ ਨੇ, ਉਹ ਇਹ 'ਚ ਹੀ ਰਹਿਣਗੇ, ਤੇ ਬਾਕੀ ਅਡਲਟ ਪੇਅਰ ਨੇ ਜਿਹੜੇ ਆਪਾਂ ਉਹਦੇ ਵਿੱਚ ਛੱਡ ਦਾਂਗੇ, ਕਿਉਂਕਿ ਫਿਰ ਹੁਣ ਆਪਾਂ ਪੇਅਰ ਲਾਉਂਦੇ ਹਾਂ ਬਾਈ, ਤੇ ਅਗਲੇ ਮਹੀਨੇ ਮੌਸਮ ਸਹੀ ਹੋਣ ਲੱਗ ਜਾਣਗੇ। ਅੱਠਵੇਂ ਮਹੀਨੇ 'ਚ ਆਪਾਂ breeding ਵੀ ਲੈਣੀ ਆ। ਇੱਕ ਮਹੀਨਾ ਆਪਾਂ ਹੁਣ ਪੇਅਰਾਂ ਪੇਅਰ ਲਵਾਉਣੇ ਵੀ ਨੇ ਨਾ, ਇੱਕ ਮਹੀਨਾ ਜੋੜਾ ਵੀ ਲਾਵਾਂਗੇ ਆਪਾਂ, ਸਾਰੇ ਜੋੜੇ ਲਾ ਕੇ ਸੈੱਟ ਕਰਾਂਗੇ। ਤੇ ਹੁਣ ਸਾਰਿਆਂ ਨੂੰ ਇਕੱਠੇ ਛੱਡਦੇ ਹਾਂ। ਪਹਿਲਾਂ ਫੀਮੇਲਾਂ ਅਲੱਗ ਸੀ, ਮੇਲ ਅਲੱਗ ਸੀ, ਹੁਣ ਸਾਰੇ ਇਕੱਠੇ ਛੱਡਾਂਗੇ ਕਲੋਨੀ 'ਚ। ਤੇ ਕਲੋਨੀ ਵਧੀਆ ਵਧੀਆ ਬਣ ਗਈ ਹੁਣ, ਪੂਰਾ ਫਰਸ਼ ਪੁੱਕੇ ਲੱਗ ਗਿਆ, ਤੇ ਹੁਣ ਜਾਨਵਰ ਵਧੀਆ ਹੈਲਦੀ ਰਹਿਣਗੇ ਆਪਣੇ 'ਚ ਵੀ। ਤੇ ਇੱਧਰ ਆਪਣਾ ਪਾਣੀ ਧਰਨ ਵਾਲਾ ਸੈਲਫ ਵਧੀਆ ਸੈੱਟ ਆ ਗਿਆ ਸੀ ਉੱਚੇ, ਤੇ ਨੀਚੇ ਥੋੜ੍ਹੇ ਜਿਹੇ ਪਾਣੀ ਗੰਦਾ ਹੋ ਜਾਂਦਾ ਸੀ। ਪਹਿਲਾਂ ਵੀ ਥੋੜ੍ਹਾ ਉੱਚਾ ਰੱਖਿਆ ਸੀ, ਪਰ ਜ਼ਿਆਦਾ ਨਹੀਂ ਹੈਗਾ ਸੀ, ਨੀਵੇਂ ਸੀ। ਉਹ ਪਾਣੀ 'ਚ ਬੂਰ ਪੈ ਜਾਂਦਾ ਸੀ, ਦਾਣੇ ਦਾ ਡਿੱਗ ਜਾਂਦਾ ਸੀ, ਫਿਰ ਉਹ ਖਰਾਬ ਹੋ ਜਾਂਦਾ ਸੀ। ਤੇ ਇਹਦੇ ਉੱਪਰ ਆਪਾਂ ਕੋਈ ਹੋਰ ਉੱਪਰ ਵੀ ਆਪਾਂ ਫਾਈਬਰ ਦਾ ਟੋਟਾ ਲਾਵਾਂਗੇ, ਜਿਹੜੀਆਂ ਉੱਪਰ ਬੈਠਾ ਵੀ ਨਾ ਡਿੱਗਣ ਪਾਣੀ ਦੇ ਵਿੱਚ। ਤੇ ਇੱਧਰ ਜਾਵਾ ਦਾ ਪੇਅਰ ਆਪਣਾ, ਤੇ ਆਹ ਆਪਣੇ ਇੱਕ ਵੀ ਇੱਕ ਪੀਸ ਇਹ 'ਚ ਬਾਈ ਮਰ ਗਿਆ, ਤੇ ਉਹ ਇੱਕ ਪੀਸ ਆਪਣਾ ਪਿਆ, ਇੱਕ ਮਰੀਜ਼ ਇਹ 'ਚੋਂ ਮਰ ਗਿਆ ਵੀਰੇ। ਆਹ ਦੇਖੋ, ਮੇਲ ਮਰ ਗਿਆ, ਬਿਮਾਰ ਵਾਲਾ ਹੋ ਰਿਹਾ ਸੀ ਬਾਈ, ਇਹ ਮਰ ਗਿਆ। ਹੁਣ ਇਹ ਦੋ ਰਹਿ ਗਏ, ਇੱਕ ਤਾਂ ਉਹ 'ਚੋਂ ਠੀਕ ਆ ਪੱਠਾ, ਜਿਹੜਾ ਆਹ ਪੱਠਾ ਉਹਦੇ ਵਿੱਚ ਆਹ ਠੀਕ ਆ ਪੱਠਾ, ਇਹ ਹੈਲਦੀ ਆ ਪੂਰਾ, ਇਹ ਕਲੋਨੀ ਛੱਡਣ ਯੋਗ ਹੋ ਗਿਆ, ਪੂਰਾ ਦਾਣਾ ਪਾਣੀ ਖਾਂਦਾ, ਉੜਦਾ ਵਧੀਆ। ਤੇ ਕੋਕਟਲ ਦਾ ਵੀ ਮੇਲ ਠੀਕ ਹੈ ਇਸ ਟਾਈਮ ਤਾਂ, ਇਸ ਟਾਈਮ ਤੱਕ ਤਾਂ ਠੀਕ ਹੈ, ਬਾਕੀ ਦੇਖਦੇ ਆ, ਮੈਡੀਸਨ ਉਹਦੀ ਚੱਲ ਰਹੀ ਹੈ। ਤੇ ਇਹ ਕਿਸੇ ਦਾ ਮੇਲ ਆਪਣੇ ਕੋਲੇ ਆਇਆ ਹੋਇਆ ਰਿਕਵਰਿੰਗ ਵਾਸਤੇ, ਬਾਕੀ ਰੱਬ ਦੇ ਸਿਰ ਤੇ ਆ। ਆਪਾਂ ਮੈਡੀਸਨ ਵਗੈਰਾ ਦੇ ਰਹੇ ਹਾਂ ਬਾਈ, ਤੇ ਆਪਾਂ ਛੱਡਦੇ ਹਾਂ ਫਿਰ ਇਹਨਾਂ ਜਾਨਵਰਾਂ ਨੂੰ। ਬਾਕੀ ਤੁਹਾਨੂੰ ਕਲੋਨੀ 'ਚ ਦੱਸਦੇ ਹਾਂ, ਤੇ ਕਲੋਨੀ ਕਿਵੇਂ ਲੱਗੂਗੀ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਕਲੋਨੀ ਛੱਡਦੇ ਹਾਂ ਆਪਾਂ ਬਾਈ ਵਿੱਚ ਜਾਨਵਰ, ਤੇ ਬਣੇ ਰਹੋ ਵੀਡੀਓ 'ਚ। ਵੀਡੀਓ ਫਿਰ ਆਪਾਂ ਛੱਡਦੇ ਹੋਏ ਦਿਖਾਉਣੇ ਆ ਬਾਈ ਜਾਨਵਰ। ਲੋ ਜੀ, ਆਪਾਂ ਪਿੰਜਰਾ ਕਲੋਨੀ ਦੇ ਗੇਟ ਦੇ ਮੂਹਰੇ ਖੜਾ ਕਰ ਲਿਆ, ਤੇ ਇਹਦਾ ਸਲੂਟ ਵੀ ਖੜਾ ਹੋ ਜਾਂਦਾ ਬਾਈ ਪਿੰਜਰਾ ਇਹ। ਤੇ ਹੁਣ ਇਹਦਾ ਆਪਾਂ ਗੇਟ ਖੋਲਦੇ ਆ ਇੱਧਰੋਂ, ਤੇ ਆਹ ਇੱਥੇ ਗੇਟ ਆ ਬਾਈ, ਤੇ ਆਪਾਂ ਇਹਨੂੰ ਨਾਲ ਲਾ ਲਈਏ ਹੁਣ ਐਨ। ਆ ਲਓ, ਆਪਾਂ ਹੁਣ ਆਹ ਵੱਡਾ ਨਹੀਂ ਛੋਟਾ ਖੋਲਾਂਗੇ, ਸੌਰੀ, ਆਹ ਛੋਟਾ ਗੇਟ ਖੋਲਤਾ ਬਾਈ। ਲੋ ਜੀ, ਹੁਣ ਆਪਣੇ ਉਹ ਜਾਨਵਰ ਹੋ ਗਿਆ ਇੱਕ ਪਹਿਲਾ ਜਾਨਵਰ, ਤੇ ਇਹ 'ਚ ਹੁਣ ਦੇਖੀ ਤੁਸੀਂ, ਦੇਖੀ ਚੱਲਿਓ, ਇੱਕ ਇੱਕ ਨਿਕਲ ਕੇ ਆਉਣਗੇ ਸਾਰੇ ਜਾਨਵਰ ਇਹ 'ਚ। ਤੇ ਆਹ ਇੱਥੇ ਦੇਖੋ, ਲੋ ਜੀ, ਆਪਣੇ ਕੋਕਟੇਲ ਵੀ ਗਿਆ, ਦੇਖੋ ਜੀ ਉੱਡ ਕੇ ਉਹ ਗਏ, ਦੇਖੋ ਜੀ, ਆਹ ਆ ਗਏ ਇੱਕ। ਆਹ ਨਜ਼ਾਰਾ ਦੇਖੋ ਬਈ ਜਾਨਵਰ, ਕੋਕਟੇਲ ਗ੍ਰੇ ਕਲਰ ਦਾ ਕੋਕਟੇਲ ਵਗ ਗਿਆ ਬਈ ਕਲੋਨੀ ਦੇ ਵਿੱਚ ਉੱਡ ਕੇ। ਤੇ ਆਪਾਂ ਹੁਣ ਉਹਨਾਂ ਨੂੰ ਵੀ ਕੋਕਟੇਲ ਵਿੱਚ ਸ਼ਾਇਦ ਦਸ ਪੰਦਰਾਂ ਦਿਨ ਹੁਣ ਆਪਾਂ ਇਹਨਾਂ ਨੂੰ ਵੀ ਕਲੋਨੀ ਦੇ ਵਿੱਚ ਹੀ ਛੱਡ ਲਈਏ, ਤੇ ਉਸ ਤੋਂ ਬਾਅਦ breeding 'ਚ ਇਹ 'ਚ ਲਵਾਂਗੇ ਆਪਾਂ, ਛੋਟੇ ਕੇ ਚੀਜ਼ 'ਚ ਹੁਣ ਰੱਖ ਰੱਖੇ ਸੀ ਆਪਾਂ ਨੇ, ਇਹਦੇ ਵਿੱਚ ਹੀ ਲਵਾਂਗੇ। ਲੋ ਜੀ, ਇੱਕ ਹੋਰ ਨਿਕਲ ਗਿਆ ਜੀ ਜਾਮਨੇ ਕਲਰ ਦਾ, ਫੀਮੇਲ ਨਿਕਲ ਗਈ ਫੀਮੇਲ।
ਆ ਲੋ ਜੀ ਮਸਤੀਆਂ ਦੇਖੋ ਜੀ, ਮਸਤੀਆਂ ਤੁਸੀਂ ਚੈੱਕ ਕਰੋ ਜੀ, ਮਸਤੀਆਂ ਗ੍ਰੇ ਕਲਰ ਦੀ ਕਾਕਟੇਲ ਦੀਆਂ ਦੇ ਸੀਟੀਆਂ ਮਾਰ ਰਹੀ। ਮੇਲ ਦੀ ਖੂਬਸੂਰਤੀ ਚੈੱਕ ਕਰੋ ਤੇ ਦੇਖੋ, ਆਹ ਦੇਖੋ ਜੀ ਮਸਤੀ ਦੇਖੋ ਜੀ ਮੇਲ ਦੀ। ਆ ਜਾਓ ਬਾਈ ਆ ਜਾਓ। ਲੋ ਜੀ ਹੋਰ ਬੱਚੇ ਤਿਆਰ ਨੇ ਆਉਣ ਨੂੰ ਬਾਹਰ। ਤੇ ਇੱਧਰੋਂ ਆਪਾਂ ਥੋੜ੍ਹਾ ਜਿਹਾ ਛੇੜਦੇ ਹਾਂ ਆਪਾਂ ਪਿੰਜਰੇ ਨੂੰ, ਸਾਰੇ ਜਾਣਗੇ। ਚਲੋ ਵੀ ਚਲੋ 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 ਚਲੋ, ਉਹ ਵਾਗੇ ਬਈ। ਲੋ ਜੀ ਉਹ ਗਏ ਉੱਪਰ, ਤੁਸੀਂ ਦੇਖਦੇ ਰਹੇ ਹੋ। ਤੇ ਉਹ ਪੀਲੇ ਬਾਗੇ, ਦੋ ਪੀਲੇ ਪਾਈਡ ਬਾਗੇ ਵਿੱਚ। ਤੇ ਹੋਰ ਡਰ ਰਹੇ ਨੇ ਥੋੜ੍ਹਾ ਜਿਹਾ, ਕੋਈ ਨਹੀਂ, ਸਾਰੇ ਵਗ ਜਾਣਗੇ ਵਿੱਚ। ਬਾਅਦ ਚੋਂ ਆਪਾਂ ਕੱਢ ਕੇ ਛੱਡ ਲਾਂਗੇ। ਜਿਹਦੇ 'ਚ ਜਿਹੜੇ ਥੋੜ੍ਹੇ ਕੰਡਮ ਬੱਚੇ ਨੇ ਉਹ ਆਪਾਂ ਛੱਡ ਲਾਂਗੇ, ਰੋਕ ਲਾਂਗੇ, ਇਹ 'ਚ ਹੀ ਜਾਲ 'ਚ ਹੀ ਰੱਖ ਲਾਂਗੇ ਉਹਨਾਂ ਨੂੰ ਨੇ। ਤੇ ਵੱਡੀ ਕਲੋਨੀ 'ਚ ਨਹੀਂ ਛੱਡਦੇ, ਫਿਰ ਥੱਲੇ ਡਿੱਗ ਕੇ ਖੰਭ ਟੁੱਟ ਜਾਣਗੇ ਵਿਚਾਰਿਆਂ ਦੇ, ਫੇਰ ਮਸਾਂ ਲੱਗੇ ਨੇ ਉਹਨਾਂ ਦੇ। ਲਓ ਜੀ, ਤੇ ਹੌਲੀ ਹੌਲੀ ਜਾ ਰਹੇ ਨੇ ਜਾਨਵਰ ਆਪਣੇ ਸਾਰੇ। ਤੇ ਆਪਾਂ ਦੂਰ ਹੋਏ ਨੇ ਤੇ ਨਜ਼ਾਰਾ ਦੇਖਦੇ ਹਾਂ ਆਪਾਂ, ਹੌਲੀ ਹੌਲੀ ਜਾਣਗੇ ਸਾਰੇ ਜਾਨਵਰ। ਤੇ ਕਲੋਨੀ ਦੇ ਕਲਰ ਹੁਣ ਰੱਖੇ ਨੇ ਆਪਾਂ ਨੇ ਸਾਰੇ ਗ੍ਰੀਨ ਬਲੂ ਆਪਾਂ ਨੇ ਕੱਢਤੇ, ਤੇ ਆਹ ਪੱਠੇ ਰਹਿ ਗਏ ਜੀ ਆਪਣੇ ਲਵੇ ਗ੍ਰੀਨ ਬਲੂ ਦੇ, ਤੇ ਉਹ ਵੀ ਆਪਾਂ ਕੱਢ ਦਾਂਗੇ, ਸੇਲ ਕਰ ਦਾਂਗੇ ਉਹ। ਤੇ ਕੋਈ ਜ਼ਿਆਦਾ ਵੀ ਨਹੀਂ ਹੈਗੇ ਆਪਣੇ ਕੋਲੇ, ਪੰਦਰਾਂ ਕੁ ਪੀਸ ਹੀ ਨੇ, ਪੰਦਰਾਂ ਵੀ ਨਹੀਂ ਹੈਗੇ ਵੀਰੇ ਹੁਣ ਤਾਂ ਸੱਤ ਅੱਠ ਕੁ ਪੀਸ ਹੀ ਰਹਿ ਗਏ। ਤੇ ਬਾਕੀ ਤਾਂ ਜਿਹੜੇ ਬਲੂ ਰੱਖੇ ਨੇ ਆਪਣੇ ਉਹ ਯੈਲੋ ਫੇਸ 'ਚ ਰੱਖੇ ਨੇ, ਤੇ ਉਹ ਆਪਾਂ ਰੱਖਾਂਗੇ ਰੇਨਬੋ ਦੀ ਵਰਕਿੰਗ ਕਰਕੇ ਰੱਖੇ ਨੇ ਉਹ। ਤੇ ਹੌਲੀ ਹੌਲੀ ਜਾ ਰਹੇ ਨੇ ਬਾਈ। ਉਹ ਦੇਖੋ ਉਹਨਾਂ ਦੀ ਮੇਲਾਂ ਦੀ ਮਸਤੀਆਂ ਚੈੱਕ ਕਰੋ, ਮੇਲ ਦੀ, ਉਹ ਵਾਈਟ ਦੀ ਮੇਲ ਦੀ ਮਸਤੀ ਚੈੱਕ ਕਰੋ। ਤੇ ਗ੍ਰੇ ਦਾ ਬਾਈ ਆਹ ਦੇਖੋ ਰੇਨਬੋ ਦੀ ਮਸਤੀ ਕਰ ਰਿਹਾ ਉਹ ਜਾਮਨੀ ਕਲਰ ਦੇ ਨਾਲ। ਆ ਜਾਓ ਭਾਈ ਆ ਜਾਓ, ਆ ਜਾਓ ਸਾਰੇ ਆ ਜਾਓ, ਚਲੋ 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 ਚਲੋ। ਆਓ ਗਈ ਹੁਣ ਹੌਲੀ ਹੌਲੀ ਜਾਣਗੇ ਬਾਈ ਸਾਰੇ, ਥੋੜ੍ਹਾ ਜਿਹਾ ਡਰ ਰਹੇ ਨੇ, ਉਹਨਾਂ ਨੂੰ ਨਿਕਲਣ ਨੂੰ ਰਾਹ ਨਹੀਂ ਮਿਲ ਰਿਹਾ, ਗੇਟ ਥੋੜ੍ਹਾ ਜਿਹਾ ਛੋਟਾ ਖੋਲ੍ਹਿਆ ਹੋਇਆ। ਚੱਲ ਨੀਚੇ ਚੱਲ ਪੁੱਤ, ਚੱਲ ਬਾਈ ਥੱਲੇ ਚੱਲ ਪੁੱਤ, ਥੱਲੇ ਚੱਲ, ਚਲੋ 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 ਚਲੋ। ਸਾਰੇ ਹੌਲੀ ਹੌਲੀ ਜਾਣਗੇ ਬਾਈ, ਹਲੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਗੇਟ ਦਾ। ਤੇ ਵਿੱਚ ਕਈ ਵਾਰ ਕਈ ਫੀਮੇਲਾਂ ਤੇ ਮੇਲ ਕਈ ਵਾਗੇ ਵਿੱਚ, ਤੇ ਥੋੜ੍ਹਾ ਡਰ ਵੀ ਰਹੇ ਨੇ ਨਾ ਇਹਨਾਂ ਨੂੰ, ਐਵੇਂ ਵਿੱਚੋਂ ਪੱਕਾ ਹੋ ਗਿਆ ਉਹਦੇ ਕਰਕੇ ਥੋੜ੍ਹਾ ਜਿਹਾ ਡਰ ਰਹੇ ਨੇ ਪੱਕੇ ਕਾਰਨ। ਬਾਕੀ ਹੌਲੀ ਹੌਲੀ ਸੈੱਟ ਹੋ ਜਾਊਗਾ। ਤੇ ਦੂਰ ਤੋਂ ਖੜ੍ਹ ਕੇ ਵਿਊ ਦੇਖ ਕੇ ਦੇਖਣ ਵਾਲਾ ਹੋਊਗਾ ਕਲੋਨੀ ਦਾ। ਥੋੜ੍ਹੀ ਲਾਈਟ ਪੈ ਰਹੀ ਹੈ। ਬਾਕੀ ਤੁਸੀਂ ਕਲਰ ਦੱਸਿਓ ਮੈਨੂੰ ਕਿਵੇਂ ਲੱਗੇ ਤੁਹਾਨੂੰ। ਲੋ ਜੀ ਆਪਣੇ ਜਾਨਵਰ ਹੌਲੀ ਹੌਲੀ ਜਾਣਗੇ, ਡਰ ਥੋੜ੍ਹਾ ਡਰ ਬਹੁਤ ਰਹੇ ਨੇ। ਓਕੇ ਜੀ, ਮੈਂ ਤੁਹਾਨੂੰ ਫੇਰ ਵੀਡੀਓ ਸਟਾਰਟ ਕਰਦਾ। ਸਾਰੇ ਜਾਨਵਰ ਵਿੱਚ ਪਾ ਲਈਏ ਆਪਾਂ ਕਲੋਨੀ ਦੇ, ਛੱਡ ਦਈਏ ਸਾਰੇ।
ਫੇਰ ਤੁਹਾਨੂੰ ਮੈਂ ਵੀਡੀਓ ਚਲਾਉਣਾ, ਫਿਰ ਬਣਾਉਣਾ ਤੇ ਦੇਖਦਾ ਕੀ ਬਣਦਾ। ਸਾਰੇ ਜਾਨਵਰ ਤਾਂ ਵਗ ਗਏ ਜੀ, ਆ ਰਹਿ ਗਏ ਵਿੱਚ ਕੁਛ ਥੋੜੇ ਜਿਹੇ, ਤੇ ਇਹ ਤਾਂ ਇਹ 'ਚ ਵੀ ਰੱਖਣੇ ਨੇ ਕੁਛ ਬੱਚੇ। ਤੇ ਇਹ 'ਚ ਜਿਹੜੇ ਫੀਮੇਲਾਂ ਰਹਿ ਗਈਆਂ ਤੇ ਜਿਹੜੀਆਂ ਵਧੀਆ ਉੱਡਦੀਆਂ ਨੇ ਉਹ ਜਾਣਗੀਆਂ ਵਿੱਚ ਕਲੋਨੀ ਦੇ, ਤੇ ਕੋਕਟਲ ਦੀ ਫੀਮੇਲ ਰਹਿ ਗਈ। ਆਪਾਂ ਹੁਣ ਵੀ ਇੱਕ ਦਿਨ ਦੇਖਦੇ ਹਾਂ ਕਲੋਨੀ ਛੱਡਾਂਗੇ ਤੇ ਉਹ ਫਲਾਈਂਗ ਉਹਦੀ ਵੀ ਥੋੜ੍ਹੀ ਖੁਲਾਉਂਦੇ ਹਾਂ, ਪੱਲੇ ਖੁਲਾਵਾਂਗੇ ਉਹਦੇ ਥੋੜ੍ਹੇ ਜਿਹੇ। ਤੇ ਬਾਕੀ ਤੁਸੀਂ ਆਪਣੇ ਕਲੋਨੀ ਚੈੱਕ ਕਰੋ ਤੁਸੀਂ, ਕਲੋਨੀ ਦਾ ਮਾਹੌਲ ਵਧੀਆ ਬਣ ਗਿਆ ਜੀ ਆਪਣਾ, ਤੇ ਸਾਰੇ ਜਾਨਵਰ ਖੁਸ਼ ਨੇ। ਮੌਸਮ ਬਾਹਰ ਠੰਡਾ ਹੋ ਰਿਹਾ ਪੂਰਾ ਤੇ ਇੰਜੋਏ ਵਾਲਾ ਮੌਸਮ ਆ, ਠੰਡੀ ਠੰਡੀ ਹਵਾ ਆ ਰਹੀ ਆ। ਤੇ ਜਾਨਵਰ ਆਪਣੇ ਸਾਰੇ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਨੇ ਸਾਰੀਆਂ ਹੁਣ ਜੋੜੇ ਇਕੱਠੇ ਕਰਤੇ, male female ਇਕੱਠੇ ਕਰਤੇ ਬਾਈ, ਤੇ ਹੁਣ ਸਾਰੇ ਜੋੜੀਆਂ ਤੇ ਬੈਠਣ ਲੱਗ ਗਏ, ਸਾਰੇ ਜੋੜੇ ਲਾ ਲੈਣਗੇ ਹੁਣ ਸਾਰੇ। ਤੇ ਜਿਹੜੇ ਆਪਾਂ ਵਰਕਿੰਗ ਕਰਨੀ ਹੈ ਜਿਨ੍ਹਾਂ ਦੀ, ਉਹ ਆਪਾਂ ਫਿਰ ਛਾਂਟ ਲਾਂਗੇ ਵਿੱਚੋਂ, ਤੇ ਉਹ ਆਪਾਂ ਛਾਂਟਾਂਗੇ ਨੌਵੇਂ ਮਹੀਨੇ 'ਚ ਜਾ ਕੇ ਦੇਖਾਂਗੇ, ਅੱਠਵੇਂ ਨੌਵੇਂ 'ਚ ਜਦੋਂ ਆਪਾਂ ਇਕੱਠੀ breeding ਸਟਾਰਟ ਕਰਾਂਗੇ ਸਾਰਿਆਂ ਦੀ ਕਲੋਨੀ ਦੀ, ਉਦੋਂ ਛਾਂਟ ਲਾਂਗੇ। ਤੇ ਆਹ ਮੇਲ ਤਾਂ ਕੱਢਾਂਗੇ ਆਪਾਂ ਜਿਹੜਾ ਬਲੂ ਹੁਣ ਉੱਡ ਕੇ ਗਿਆ, ਇਹ ਮੇਲ ਕੱਢਾਂਗੇ। ਰੇਨਬੋ ਦੀ ਵਰਕਿੰਗ ਕਰਾਂਗੇ ਥੋੜ੍ਹੀ ਜਿਹੀ ਆਪਾਂ। ਤੇ ਆਹ ਦੇਖੋ, ਆਹ ਦੇਖੋ ਤੁਸੀਂ ਕੋਕਟੇਲ ਦੀ ਵੀ ਆਹ ਦਿਖਾ ਦੇ, ਖੁਸ਼ੀ ਚੈੱਕ ਕਰੋ ਇਹਦੀ ਮੇਲ ਦੀ, ਪੂਰਾ ਖੁਸ਼ ਹੋਇਆ ਫਿਰਦਾ ਜੀ ਕਲੋਨੀ ਦੇ ਵਿੱਚ। ਚਲੋ ਹੁਣ ਇਹਦੇ ਵਿੱਚ ਹੀ ਰੱਖਦੇ ਇਹਨਾਂ ਨੂੰ ਹਲੇ, ਤੇ ਆ ਇਸ ਜਿਹੜੇ ਬੱਚਿਆਂ ਦੇ ਖੰਭ ਨਹੀਂ ਹੈਗੇ ਉਹ ਆ ਪਿੰਜਰੇ 'ਚ ਹੀ ਰੱਖ ਲਾਂਗੇ ਹਲੇ, ਤੇ ਇਹਨਾਂ 'ਚੋਂ ਹੁਣ ਫੜ ਕੇ ਕੱਢਦੇ ਹਾਂ ਆਪਾਂ। ਓਕੇ ਜੀ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਓਕੇ ਜੀ, ਰੱਬ ਰਾਖਾ, ਧੰਨਵਾਦ ਜੀ।